ਉਹ ਜਿਵੇਂ ਕਹਿੰਦੇ ਵੀ ਅੱਜ ਦਿਨ ਖੁਸ਼ੀਆਂ ਦਾ ਸੱਜਣਾ, ਅੱਜ ਦਿਨ ਖੁਸ਼ੀਆਂ ਦਾ, ਅੱਜ ਸਾਡੇ ਵਾਸਤੇ ਬਹੁਤ ਹੀ ਖੁਸ਼ੀ ਦਾ ਸੱਜਣਾ ਹੈ। ਤੇ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ ਪਿਆਰ ਭਰੀ। ਤੇ ਜਿੰਨੇ ਆਪਣੇ ਪੇਜ ਨੂੰ ਦੇਖਦੇ ਹੋਗੇ, ਤੇ ਤਕਰੀਬਨ ਤੁਸੀਂ 9 ਦਸੰਬਰ ਨੂੰ ਆਪਣੇ ਇਸੇ ਘਰੋਂ ਆਪਾਂ ਲਾਈਵ ਕੀਤਾ ਸੀਗਾ, ਬਾਈ ਬਲਜਿੰਦਰ ਆਪਣੇ ਨਾਲ ਸੀਗਾ। ਇਹ ਆਪਣੀ ਝੋਟੀ ਘਰ ਦੀ ਤਕਰੀਬਨ 4 ਦੰਦ ਹੋਣ ਨੂੰ ਤਿਆਰ ਹੈ। ਇਹ ਵਾਰ-ਵਾਰ ਰਿਪੀਟ ਕਰ ਰਹੀ ਸੀਗੀ ਤੇ ਗੱਭਣੀ ਸੋਰੀ, ਤੇ ਆਪਾਂ ਆਪਣੇ ਚੈਨਲ ਤੇ ਇਹਦੀ ਵੀਡੀਓ ਵੀ ਪਾਤੀ ਸੀ ਸੇਲ ਵਾਸਤੇ, ਵੇਚਣ ਵਾਸਤੇ। ਪਰ ਚਲੋ ਕਿਸੇ ਭਰਾ ਨੇ ਸਮਝ ਨਹੀਂ, ਕਿਉਂਕਿ ਹਰੇਕ ਭਰਾ ਜੋ ਚੰਗੀ ਕੀਮਤ ਮੰਗਦਾ ਸੀ ਤਾਂ ਉਹ ਕਹਿੰਦੇ ਵੀ ਇੰਨੀ ਕੀਮਤ ਨਹੀਂ ਭਰਨੀ ਸੀ, ਸ਼ਾਇਦ ਉਹਨੂੰ ਡਰ ਹੋਊ ਜਾਂ ਵਿਸ਼ਵਾਸ ਨਾ ਹੋਊ, ਚਲੋ ਵੱਖਰੀ ਗੱਲ ਹੈ ਵੀ ਕੀਮਤ ਨਾ ਭਰਨ ਕਰਕੇ ਇੱਕੋ ਝੋਟੀ ਇਹ ਘਰੇ ਰਹਿ ਗਈ ਤੇ ਅਸੀਂ ਇਹ ਰੱਖ ਲਈ ਤੇ ਸਾਂਭ ਲਈ। ਉਹਦਾ ਡਾਕਟਰ ਬਲਜਿੰਦਰ ਨੂੰ ਫਿਰ ਮੈਂ ਫੋਨ ਕੀਤਾ ਵੀ ਆਪਾਂ ਝੋਟੀ ਇਹ ਗੱਭਣ ਕਰਨੀ ਹੈ, ਇਹਦਾ ਇਲਾਜ ਕਰਕੇ ਦੇ। ਕਹਿੰਦਾ ਕੋਈ ਗੱਲ ਨਹੀਂ ਵੀ ਆਪਾਂ ਇਲਾਜ ਕਰਾਂਗੇ। ਹੋਰ ਡਾਕਟਰ ਸਾਹਿਬ ਕੀ ਹਾਲ ਚਾਲ ਹੈ ਜੀ?
ਵਧੀਆ ਵੀਰ, ਵਧੀਆ।
ਤੇ ਫਿਰ ਆਪਾਂ ਜਦੋਂ ਮੈਂ ਤੈਨੂੰ ਫੋਨ ਕਰਿਆ ਨਾ ਵੀ ਗੱਭਣ ਬਾਰੇ, ਫਿਰ ਮਤਲਬ ਕੀ ਕੀ ਆਪਾਂ ਇਲਾਜ ਕੀਤਾ ਸੀ ਦੱਸ ਦਿਓ ਇਹਦਾ ਫਿਰ।
ਹਾਂਜੀ ਹਾਂਜੀ, ਪਹਿਲਾਂ ਆਪਾਂ ਇਹਦੀ ਦਵਾਈ ਭਰੀ ਸੀ, ਦਵਾਈ ਭਰ ਕੇ ਤੇ ਅੰਦਰੋਂ ਸੈੱਟ ਕਰਕੇ ਟੀਕਾ ਵਗੈਰਾ ਲਾ ਕੇ ਇਹਦੇ ਸਹੀ ਮੰਨ ਲਓ ਵੀ ਇਹਦੀ ਹੀਟ ਬਣਾ ਕੇ ਫਿਰ ਆਪਾਂ ਇਹਦੀ AI ਕਰੀ ਸੀਗੀ, ਤਾਜ ਬੁੱਲ ਨਾਲ ਗੱਭਣ ਕਰੀ ਸੀ ਇਹ ਆਪਾਂ।
ਹਾਂਜੀ। ਜਿਹੜਾ ਤੁਹਾਡੇ ਕੋਲ ਤਾਜ ਬੁੱਲ ਹੈਗਾ ਬੀਬੋ ਦਾ ਬੱਚਾ,
ਹਾਂ, ਉਸ ਦਿਨ ਤੋਂ ਮੈਂ ਤੈਨੂੰ ਕਹਿਤਾ ਸੀ ਵੀ ਅੱਜ ਇਹਦੇ ਦਿਨ ਪੱਕੇ ਲਿਖ ਦੇ ਵੀ ਗੱਭਣ ਹੈ ਇਹ।
ਵੀ ਗੱਭਣ ਹੋਊਗੀ ਹੋਊਗੀ। ਮੈਂ ਤੈਨੂੰ ਇਹ ਵੀ ਗੱਲ ਕਹੀ ਵੀ ਡਾਕਟਰ ਦੇਖ ਲਾ ਵੀ ਨਹੀਂ ਜੇ ਜਾਨ ਬਚਾਉਣੀ ਤਾਂ ਤੂੰ ਬਚਾ ਲੈ ਇਹਦੀ, ਨਹੀਂ ਕਿਤੇ ਹੋਰ ਗਲਤ ਰਸਤੇ ਨਾਲ ਵਗ ਝੋਟੀ ਨਾ ਇਹ।
ਹਾਂ ਹਾਂ
ਤੂੰ ਕਿਹਾ ਵੀ ਨਹੀਂ ਗੱਭਣ ਕਰਕੇ ਵੀ ਟੀਕੇ ਭਰਨ ਵਾਲੇ ਆਪਾਂ ਕਿਹਾ ਵੀ ਗੱਭਣ ਹੋਊਗੀ ਹੀ ਹੋਊਗੀ ਨਾ।
ਹਾਂ ਹਾਂ, ਤੇ
ਤੇ ਬਾਈ ਨੇ ਇਹ ਮਿਹਨਤ ਕੀਤੀ। ਤੇ ਇੱਕ ਗੱਲ ਹੋਰ ਹੈ, ਇਹ ਵੀ ਨਹੀਂ ਵੀ 4 ਮਹੀਨੇ 6 ਮਹੀਨੇ ਟ੍ਰੀਟਮੈਂਟ ਕੀਤਾ, ਸਿਰਫ ਇੱਕੋ ਹੀਟ ਤੇ ਇੱਕੋ ਟ੍ਰੀਟਮੈਂਟ ਕੀਤਾ ਆਪਾਂ।
ਇੱਕ ਵਾਰੀ ਬਸ, ਇੱਕ ਭਰੀ, ਹਾਂ ਇੱਕ ਵਾਰੀ ਹੈ।
ਇੱਕ ਦਿਨ ਦਵਾਈ ਭਰੀ ਆਪਾਂ, 3 ਟੀਕੇ ਸਰਿੰਜਾਂ ਭਰੀਆਂ ਸੀ, ਇੱਕ ਟੀਕਾ ਲੱਗਿਆ ਤੇ ਬਸ
ਤੇ ਦੋ ਸਰਿੰਜਾਂ ਆਪਾਂ ਦਵਾਈ ਦੀਆਂ ਭਰੀਆਂ ਸੀ ਬਣਾ ਕੇ ਆਪਦੀ,
ਹਾਂ 2 ਸਰਿੰਜਾਂ ਬਸ, ਉਹੀ 3 ਟੀਕੇ ਸੀ ਪਹਿਲੇ ਦਿਨ ਦੇ। ਤੇ ਅਗਲੀ ਹੀਟ ਦਾ ਆਪਾਂ ਟੀਕਾ ਭਰ ਦਿੱਤਾ ਸੀ ਨਾ ਇਹ।
ਅਗਲੀ ਹੀਟ ਤੇ ਟੀਕਾ ਭਰਿਆ।
ਤੇ ਪਹਿਲਾਂ ਇੱਕੋ ਟੀਕਾ ਭਰਿਆ ਇੱਕੋ ਵਾਰ ਸੀ ਤੇ ਇੱਕੋ ਵਾਰ 'ਚ ਗੱਭਣ ਅੱਜ ਪੂਰੇ 2.75 ਮਹੀਨੇ ਗੱਭਣ ਹੋ ਚੁੱਕੀ ਹੈ ਇਹ। ਅੱਜ ਆਪਾਂ 1 ਮਾਰਚ ਨੂੰ ਵੀਡੀਓ ਬਣਾ ਰਹੇ ਹਾਂ, 9 ਮਾਰਚ ਨੂੰ ਪੂਰੇ 3 ਮਹੀਨੇ ਹੋ ਜਾਣਗੇ। ਤੇ ਬਾਈ ਦਾ ਧੰਨਵਾਦ ਆ। ਤੇ ਜੇ ਕਿਸੇ ਭਰਾ ਨੇ ਕੋਈ ਮਤਲਬ ਆਪਣੇ ਪਸ਼ੂ ਦਾ ਟ੍ਰੀਟਮੈਂਟ ਕਰਾਉਣਾ ਹੈ ਤਾਂ ਬਾਈ ਦਾ ਨੰਬਰ ਸਾਂਝਾ ਕਰ ਦਈਏ ਡਾਕਟਰ ਸਾਹਿਬ।
ਆਪਣਾ ਨੰਬਰ ਹੈਗਾ ਜੀ 9815869340, 9256449130, ਤੇ ਆਪਾਂ ਤੁਸੀਂ ਮਨ ਭਰਾ ਸਕਦਾ।
ਹਾਂਜੀ। ਤੇ ਡਾਕਟਰ ਸਾਹਿਬ ਆਪਾਂ ਕਿੱਥੇ ਤੱਕ ਜਾ ਸਕਦੇ ਆਪਾਂ, ਕਿੰਨੇ ਏਰੀਏ 'ਚ?
ਆਪਣਾ ਏਰੀਆ ਵੀਰੇ 100 ਕਿਲੋਮੀਟਰ ਤੱਕ ਏਰੀਆ ਆਪਣਾ ਕਵਰ ਕਰਦੇ ਆ।
ਪਿੰਡ ਦਰਾਜ ਹੈਗਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ ਬਾਈ ਦਾ।
ਹਾਂ ਹਾਂ, ਜ਼ਿਲ੍ਹਾ ਬਰਨਾਲਾ,
ਤਪਾ ਮੰਡੀ ਮੰਨ ਕੇ ਚੱਲੋ ਵੀ ਤਪਾ ਮੰਡੀ ਤੋਂ 100 ਕਿਲੋਮੀਟਰ ਚਾਰ ਸਪੇਰਾ ਜਿੰਨੀ ਵੀਰੇ 100 ਕਿਲੋਮੀਟਰ ਦਾ ਇੱਧਰ ਮਾਨਸਾ ਸਾਰਾ ਕਵਰ ਹੋ ਗਿਆ, ਇੱਧਰ ਬਠਿੰਡਾ,
100 ਕਿਲੋਮੀਟਰ ਤੱਕ ਆਪਾਂ ਕਵਰ ਕਰ, ਚਾਰ ਸਫੇਰੇ। ਹਾਂ, ਚਾਰੇ ਦਿਸ਼ਾਵਾਂ ਦੇ ਆਪਾਂ 100 ਕਿਲੋਮੀਟਰ ਘੁੰਮ ਜਾਂਦੇ ਵੀਰੇ। ਮਾਨਸਾ ਟੱਪ, ਇਧਰੋਂ ਮਾਨਸਾ ਟੱਪ ਜਾਂਦੇ ਆ, ਬਠਿੰਡਾ ਟੱਪ ਜਾਂਦੇ ਆ, ਇਧਰ ਮੋਗੇ ਤੱਕ ਵਗ ਜਾਂਦੇ ਆ, ਇਧਰ ਲੁਧਿਆਣਾ, ਸੰਗਰੂਰ, ਹਾਂ ਇਧਰ ਏਰੀਏ ਚ ਵਗ ਜਾਂਦੇ
ਇੱਧਰ ਤੇ ਇੱਧਰ ਮਤਲਬ ਸੰਗਰੂਰ ਪਟਿਆਲਾ ਤੱਕ ਬਾਈ, ਸੰਗਰੂਰ ਇਹ ਏਰੀਆ ਹੈਗਾ ਨਾ। ਤੇ ਬਾਈ ਕੋਲੇ 2 ਬੁੱਲ ਵੀ ਨੇਗੇ, ਇੱਕ ਤਾਜ ਬੁੱਲ ਹੈ ਮੁਰਾ ਦਾ, ਇੱਕ ਬਾਹੂਬਲੀ ਆ, ਤੀਜਾ ਬੂਰਾ ਹੋ ਗਿਆ, ਬਾਗੀ ਹੋ ਗਿਆ ਨਾ।
ਆ। ਆਪਣਾ ਬੂਰਾ ਬਾਗੀ ਆ, ਜਿਹਦੀ ਮਾਂ ਦਾ 27 ਪਲੱਸ ਰਿਕਾਰਡ ਆ ਤੇ ਭੈਣ ਦਾ ਰਿਕਾਰਡ ਹੈਗਾ ਉਹਦਾ 18 ਕਿਲੋ 900 ਗ੍ਰਾਮ ਲਾਈਵ ਰਿਕਾਰਡ ਹੋਇਆ ਹੋਇਆ।
ਠੀਕ ਹੈ ਜੀ, ਪਹਿਲੇ ਸੂਏ ਦਾ।
ਹਾਂ, ਪਹਿਲੇ ਸੂਏ ਦਾ ਰਿਕਾਰਡ ਹੋਇਆ ਹੋਇਆ।
ਠੀਕ ਹੈ। ਤੇ ਤਾਜ ਦੀ ਮਾਂ ਦਾ ਰਿਕਾਰਡ ਕੀ ਆਪਣੀ ਦਾ?
ਤਾਜ ਦੀ ਮਾਂ ਦਾ ਹੈਗਾ 28 ਕਿਲੋ 640 ਗ੍ਰਾਮ,
ਤੇ ਬਾਹੂਬਲੀ ਵੀ ਤਾਜ ਦਾ ਭਰਾ ਗਾ ਮਾਲੇ ਪੱਖ ਤੋਂ, ਉਹਦਾ ਪਿਓ 74 ਦਾ ਸੀਗਾ
ਉਹਦਾ 1470 ਦਾ ਇਹ ਹੈਗਾ ਸਮਰਾਟ ਦਾ, ਥੀਮ ਕੇਰੀਆਂ ਦਾ ਤਾਜ ਆ ਜਿਹੜਾ ਆਪਣਾ।
ਤਾਜ। 3 ਬੁੱਲ ਆ ਬਾਈ ਕੋਲੇ ਚੰਗੇ ਰਿਕਾਰਡ ਦੇ। ਕਿਸੇ ਭਰਾ ਨੇ ਸੀਮਨ ਲੈਣਾ ਹੋਵੇ ਮੁਰਾ ਦੇ ਵਿੱਚ ਲਾਉਣਾ ਤਾਂ ਵੀ ਸੰਪਰਕ ਕਰ ਸਕਦਾ ਹੈ। ਕਿਸੇ ਪਸ਼ੂ ਦਾ ਟ੍ਰੀਟਮੈਂਟ ਕਰਾਉਣਾ ਹੈ ਨਾਰਮਲ ਜੇ ਖਰਚੇ ਤੇ, ਕੋਈ ਬਾਹਲਾ ਖਰਚਾ ਨਹੀਂ ਹੈਗਾ, ਤਾਂ ਵੀ ਬਾਈ ਨਾਲ ਸੰਪਰਕ ਕਰ ਸਕਦੇ ਹੋ। ਬਾਕੀ ਵੀਰੇ ਕੈਮਰਾ ਲਾ ਕੇ ਨਾ ਇੱਕ ਝੋਟੀ ਦਿਖਾ ਦਈਏ ਆਪਾਂ ਆਪਣੀ, ਨੇੜੇ ਕਰ ਲਾ। ਇਹ ਆ ਜੀ ਆਪਣੀ ਝੋਟੀ, ਠੀਕ ਆ। ਤੇ ਜਿਹੜੀ ਬਹੁਤ ਹੀ ਚੰਗੇ ਰਿਕਾਰਡ ਦੀ ਆ ਇਹ। ਤੇ ਇਹਦੀ ਮਾਂ ਦਾ ਪਹਿਲੇ ਸੂਏ 17 ਕਿਲੋ ਦੁੱਧ, 16 17 ਕਿਲੋ, ਜਾਣੀ 20 ਕਿਲੋ ਦੂਜੇ ਤੇ ਤੀਜੇ ਸੂਏ ਇਹਦੀ ਮਾਂ ਨੇ ਦੁੱਧ ਕੱਢਿਆ ਆਪਣੇ ਕੋਲੇ। ਤੇ 20 ਕਿਲੋ ਵਾਲੀ ਮੱਝ ਦੀ ਕੱਟੀ ਆ ਇਹ। ਤੇ ਬਾਈ ਦਾ ਮੈਂ ਬਹੁਤ ਬਹੁਤ ਧੰਨਵਾਦ ਕਰੂ ਜਿਨ੍ਹਾਂ ਨੇ ਸਾਡੀ ਮਤਲਬ ਇਹ ਬਹੁਤ ਚੰਗੀ ਇੱਕ ਬਰੀਡ ਸਾਡੇ ਘਰ ਦੀ ਸਾਡੇ ਘਰ ਚ ਰਹਿ ਗਈ, ਕਿਉਂਕਿ ਅਸੀਂ ਮਿਹਨਤ ਕਰੀ, ਬਾਈ ਨੇ ਪੂਰੇ ਜ਼ੋਰ ਨਾਲ ਮਿਹਨਤ ਕੀਤੀ ਤੇ ਇਹਦਾ ਜਿਹੜਾ ਇਲਾਜ ਕਰਕੇ ਝੋਟੀ ਆਪਣੀ ਗੱਭਣ ਰਖਾਤੀ। ਪਿੱਛੋਂ ਕੇ ਝੋਟੀ ਦੀ ਬਣਤਰ ਦਿਖਾ ਦੇ। ਮੇਰਾ ਜਿਹੜਾ ਕੱਦ ਹੈ 6 ਫੁੱਟ ਆ, 6 ਫੁੱਟ ਤੋਂ ਇੱਕ ਅੱਧਾ ਇੰਚ ਉੱਪਰ ਹੋਊਗਾ। ਤੇ ਤੁਸੀਂ ਐਂ ਹਿਸਾਬ ਲਾਓ ਵੀ ਮੇਰੇ ਝੋਟੀ ਜਾਂਦੀ ਕਿੱਥੇ ਹੈਗੀ, ਠੀਕ ਹੈ। ਦੋ ਅੰਦ ਹੋ ਗਈ, ਤਕਰੀਬਨ ਚਾਰ ਅੰਦ ਇਹ ਮਤਲਬ ਹੁਣ ਇਹ 2, 4, 5 ਮਹੀਨੇ ਚ ਹੋ ਜਾਊਗੀ, ਠੀਕ ਆ। ਤੇ ਉਮਰ ਇਹਦੀ 2.5 ਸਾਲ ਪੂਰੀ ਪ੍ਰੋਪਰ ਹੋ ਚੁੱਕੀ ਹੈਗੀ, 2.5 ਸਾਲ ਤੋਂ ਮਹੀਨਾ ਵੀ ਅੱਗੇ ਪਿੱਛੇ ਹੋਊਗੀ। ਬਹੁਤ ਚੰਗੀ ਕੁਆਲਿਟੀ ਹੈਗੀ। ਸੋ ਬਾਈ ਧੰਨਵਾਦ। ਤੇ ਬਾਕੀ ਆਪਣਾ ਜਿਹੜਾ ਪਿੱਛੇ ਪੋਸਟਰ, ਇਹ ਵੀ ਬਾਈ ਬਲਜਿੰਦਰ ਦੀ ਦੇਣ ਹੈਗੀ, ਸਾਹਮਣੇ ਦਿਖਾ ਦੇ ਪੋਸਟਰ ਤੇ। ਜਿਹੜਾ ਜੁਗਨੂ ਬੁੱਲ ਹੈ, ਇਹ ਵੀ ਇਹਨਾਂ ਨੇ ਮਤਲਬ AI ਕੀਤੀ ਸੀ ਆਪਣੇ ਘਰ ਮੱਝ ਤੇ। ਤੇ ਜੁਗਨੂ ਜਿਹੜਾ ਲਾਹੌਰੀ ਦਾ ਬੱਚਾ ਪੈਦਾ ਹੋਇਆ ਬਾਈ ਬਲਜਿੰਦਰ ਨਾਲ ਹੈ, ਇਹਨੇ ਚਾਰ ਮੇਲੇ ਜਿੱਤੇ ਆਪਣੇ ਕੋਲੇ। ਤੇ ਇਸ ਲਈ ਬਾਈ ਦਾ ਧੰਨਵਾਦ ਹੈ। ਸੋ ਵੱਧ ਤੋਂ ਵੱਧ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਜੇ ਕਿਸੇ ਭਰਾ ਨੂੰ ਆਪਣੇ ਪਸ਼ੂ ਵਾਸਤੇ ਟ੍ਰੀਟਮੈਂਟ ਕਰਾਉਣਾ ਤਾਂ ਬਾਈ ਨਾਲ ਸੰਪਰਕ ਕਰ ਲਿਓ ਤੇ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ, ਸਤਿ ਸ਼੍ਰੀ।